ਵੀਡੀਓ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘੋੜੇ ਦਾ ਅਚਰਜ ਕੌਤਕ। ਸਰਦਾਰ ਹਰਭਜਨ ਸਿੰਘ ਜੋਗੀ ਦੱਸਦੇ ਨੇ ਕਿ ਇੱਕ ਵਾਰ ਉਹਨਾਂ ਨੂੰ ਮਹਾਰਾਸ਼ਟਰ ਜਾਣਾ ਪਿਆ। ਉਹ ਜਿਹੜੀ ਬੱਸ ਵਿੱਚ ਸਫ਼ਰ ਕਰ ਰਹੇ ਸਨ, ਉਸ ਬੱਸ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੋਟੋ ਲੱਗੀ ਹੋਈ ਸੀ ਘੋੜੇ 'ਤੇ ਸਵਾਰ, ਅਤੇ ਫੋਟੋ ਵੀ ਬੜੀ ਸੋਹਣੀ ਅਤੇ ਵੱਡੇ ਆਕਾਰ ਦੀ ਸੀ। ਇਹ ਦੇਖ ਕੇ ਮੈਂ ਮਨ ਵਿੱਚ ਸੋਚਿਆ ਕਿ ਬੱਸ ਦਾ ਜੋ ਡਰਾਈਵਰ ਹੈ, ਜੋ ਮਾਲਕ ਹੈ, ਉਹ ਸਰਦਾਰ ਹੋਣਾ ਹੈ। ਜਦ ਮੈਂ ਕੰਡਕਟਰ ਤੋਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਇਹ ਬੱਸ ਕਿਸੇ ਸਰਦਾਰ ਦੀ ਨਹੀਂ, ਬਲਕਿ ਮੁਸਲਮਾਨ ਦੀ ਹੈ। ਮੈਂ ਬੜਾ ਹੈਰਾਨ ਹੋਇਆ ਕਿ ਮੁਸਲਮਾਨ ਨੇ ਆਪਣੀ ਬੱਸ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੋਟੋ ਕਿਉਂ ਲਗਾਈ ਹੈ। ਇਸੇ ਰਾਜ ਨੂੰ ਜਾਣਨ ਲਈ ਮੈਂ ਮੁਸਲਮਾਨ ਬੱਸ ਮਾਲਕ ਕੋਲ ਪੁੱਜਾ। ਜਦ ਉਸ ਨੂੰ ਕਾਰਨ ਪੁੱਛਿਆ ਤਾਂ ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸਨੇ ਆਪਣੀ ਸਾਰੀ ਵਿਥਿਆ ਸੁਣਾਈ ਕਿ ਮੇਰਾ ਛੋਟਾ ਪਰਿਵਾਰ ਸੀ ਅਤੇ ਮੈਂ ਨੌਕਰੀ ਕਰਦਾ ਸੀ। ਪਤਾ ਨਹੀਂ ਕਿਹੜਾ ਮਾੜਾ ਕਰਮ ਅੱਗੇ ਆਇਆ, ਮੈਨੂੰ ਅਧਰੰਗ ਦਾ ਦੌਰਾ ਪੈ ਗਿਆ। ਦੌਰਾ ਵੀ ਐਸਾ ਪਿਆ ਕਿ ਮੇਰਾ ਸਾਰਾ ਸਰੀਰ ਹੀ ਜਾਮ ਹੋ ਗਿਆ, ਲੱਤਾਂ ਬਾਹਾਂ ਚੱਲਣ ਹੀ ਨਾ। ਮੇਰੀ ਪਤਨੀ ਨੇ ਚੰਗੇ ਚੰਗੇ ਡਾਕਟਰਾਂ ਕੋਲ ਮੇਰਾ ਇਲਾਜ ਕਰਾਇਆ, ਪਰ ਕੋਈ ਪੇਸ਼ ਨਾ ਗਈ। ਆਖਰ ਨੂੰ ਮੇਰੀ ਸੇਵਾ ਕਰ ਕਰ ਅੱਕੀ ਮੇਰੀ ਪਤਨੀ ਮੈਨੂੰ ਛੱਡ ਕੇ ਚਲੀ ਗਈ। ਕੁਝ ਦਿਨ ਮੁਹੱਲੇ ਵਾਲਿਆਂ ਨੇ ਤਰਸ ਕਰਕੇ ਮੈਨੂੰ ਰੋਟੀ ਪਾਣੀ ਦਿੱਤਾ, ਮੇਰੀ ਸੇਵਾ ਕਰਦੇ ਰਹੇ। ਥੋੜ੍ਹੇ ਦਿਨਾਂ ਬਾਅਦ ਉਹ ਵੀ ਅੱਕ ਗਏ। ਸਾਰਿਆਂ ਨੇ ਰਾਏ ਕਰਕੇ ਮੇਰਾ ਮੰਜਾ ਚੌਂਕ ਵਿੱਚ ਰੱਖ ਦਿੱਤਾ। ਮੈਨੂੰ ਕਹਿਣ ਲੱਗੇ, ਦੇਖ ਭਾਈ, ਹੁਣ ਅਸੀਂ ਤੇਰੀ ਸੇਵਾ ਬਹੁਤਾ ਚਿਰ ਨਹੀਂ ਕਰ ਸਕਦੇ, ਤੂੰ ਇੱਥੇ ਪਿਆ ਰਿਹਾ ਕਰ, ਕੋਈ ਲੰਘਦਾ ਟੱਪਦਾ ਤੈਨੂੰ ਕੁਝ ਖਾਣ ਨੂੰ ਦੇ ਜਾਇਆ ਕਰੇਗਾ। ਉਹ ਮੁਸਲਮਾਨ ਮਾਲਕ ਕਹਿੰਦਾ, ਮੈਂ ਉੱਥੇ ਚੌਂਕ ਵਿੱਚ ਪਿਆ ਰਹਿੰਦਾ, ਕੋਈ ਕੁਝ ਨਾ ਕੁਝ ਖਾਣ ਨੂੰ ਦੇ ਜਾਂਦਾ ਅਤੇ ਮੈਂ ਖਾ ਲੈਂਦਾ। ਇੱਕ ਦਿਨ ਇੱਕ ਸਿੱਖਾਂ ਦਾ ਜੱਥਾ, ਜਿਹੜਾ ਕਿ ਹਜੂਰ ਸਾਹਿਬ ਚੱਲਿਆ ਸੀ, ਉਹ ਸ਼ਬਦ ਪੜ੍ਹਦੇ ਜਾ ਰਹੇ ਸਨ। ਉਹਨਾਂ ਦੇ ਸ਼ਬਦ ਸੁਣ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ। ਕੁਝ ਚਿਰ ਲਈ ਮੈਂ ਆਪਣਾ ਦੁੱਖ ਭੁੱਲ ਗਿਆ। ਸ਼ਬਦ ਸੁਣ ਕੇ ਬੜਾ ਰਸ ਆਇਆ। ਮੈਂ ਉਹਨਾਂ ਨੂੰ ਆਵਾਜ਼ ਦਿੱਤੀ ਅਤੇ ਆਪਣੀ ਸਾਰੀ ਕਹਾਣੀ ਸੁਣਾਈ ਅਤੇ ਨਾਲ ਬੇਨਤੀ ਵੀ ਕੀਤੀ ਕਿ ਮੈਨੂੰ ਵੀ ਹਜੂਰ ਸਾਹਿਬ ਆਪਣੇ ਨਾਲ ਹੀ ਲੈ ਚੱਲੋ। ਪਰ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਆਪ ਸਾਰੇ ਜਣੇ ਪੈਦਲ ਹੀ ਹਾਂ, ਸਾਡੇ ਨਾਲ ਬੀਬੀਆਂ ਅਤੇ ਬੱਚੇ ਵੀ ਹਨ, ਤੈਨੂੰ ਅਸੀਂ ਨਾਲ ਕਿਸ ਤਰ੍ਹਾਂ ਲੈ ਕੇ ਜਾਵਾਂਗੇ। ਇਹ ਕਹਿ ਕੇ ਉਹ ਜੱਥਾ ਵੀ ਉੱਥੋਂ ਚਲਾ ਗਿਆ। ਇਸ ਤਰ੍ਹਾਂ ਕਦੇ-ਕਦੇ ਹਜੂਰ ਸਾਹਿਬ ਨੂੰ ਜਾਣ ਵਾਲੀ ਸੰਗਤ ਉੱਥੋਂ ਲੰਘਦੀ, ਪਰ ਮੈਨੂੰ ਕੋਈ ਵੀ ਨਾਲ ਲਿਜਾਣ ਵਾਲਾ ਤਿਆਰ ਨਾ ਹੁੰਦਾ। ਇੱਕ ਦਿਨ ਇੱਕ ਗੱਡੇ ਵਾਲਾ, ਜੋ ਸਿੱਖ ਹੀ ਸੀ, ਆ ਰਿਹਾ ਸੀ। ਮੈਂ ਦੂਰੋਂ ਦੇਖ ਕੇ ਘਿਸਰ ਘਿਸਰ ਕੇ ਉਹਦੇ ਗੱਡੇ ਅੱਗੇ ਆ ਡਿੱਗਾ। ਉਸਨੇ ਗੱਡਾ ਰੋਕਿਆ ਅਤੇ ਕਿਹਾ ਕਿ ਤੈਨੂੰ ਮਰਨ ਲਈ ਮੇਰਾ ਹੀ ਗੱਡਾ ਲੱਭਾ ਹੈ, ਮੇਰੇ ਸਿਰ ਕਿਉਂ ਆਫਤ ਪਾਉਣ ਲੱਗਾ ਹੈ? ਮੈਂ ਉਹਦੇ ਅੱਗੇ ਹੱਥ ਪੈਰ ਜੋੜੇ ਕਿ ਮੈਨੂੰ ਕਿਸੇ ਤਰ੍ਹਾਂ ਹਜੂਰ ਸਾਹਿਬ ਛੱਡ ਆਵੇ। ਮੇਰੇ ਜ਼ਿਆਦਾ ਤਰਲੇ ਕਰਨ 'ਤੇ ਉਸ ਕੋਲੋਂ ਨਾਂਹ ਨਾ ਕੀਤੀ ਗਈ। ਉਹ ਮੈਨੂੰ ਗੱਡੇ 'ਤੇ ਲੱਦ ਕੇ ਹਜੂਰ ਸਾਹਿਬ ਨੂੰ ਜਾਂਦੇ ਰਾਹ ਕੋਲ ਲਾਹ ਗਿਆ ਅਤੇ ਹੱਥ ਨਾਲ ਇਸ਼ਾਰਾ ਕੀਤਾ, ਉਹ ਰਿਹਾ ਹਜੂਰ ਸਾਹਿਬ, ਇੱਥੋਂ ਅੱਗੇ ਆਪੇ ਚਲਾ ਜਾ, ਮੈਂ ਅੱਗੇ ਨਹੀਂ ਜਾਣਾ।
ਮੈਂ ਘਿਸਰ ਘਿਸਰ ਕੇ ਇੱਕ ਰੁੱਖ ਥੱਲੇ ਬੈਠ ਗਿਆ। ਮਨ ਵਿੱਚ ਕਲਗੀਧਰ ਪਾਤਸ਼ਾਹ ਨੂੰ ਯਾਦ ਕਰਨ ਲੱਗਾ, ਸੱਚੇ ਪਾਤਸ਼ਾਹ, ਮੇਰਾ ਤੇਰੇ ਬਿਨਾਂ ਕੌਣ ਹੈ? ਦਿਨ ਰਾਤ ਇਹੀ ਆਵਾਜ਼ ਲਗਾਉਂਦਾ ਰਹਿੰਦਾ। ਉੱਥੋਂ ਲੰਘਣ ਵਾਲੀ ਸੰਗਤ ਮੈਨੂੰ ਕੁਝ ਨਾ ਕੁਝ ਖਾਣ ਨੂੰ ਦੇ ਜਾਂਦੀ। ਇੱਕ ਦਿਨ ਹਜੂਰ ਸਾਹਿਬ ਤੋਂ ਨਗਰ ਕੀਰਤਨ ਨਿਕਲਣਾ ਸੀ। ਇਹ ਨਗਰ ਕੀਰਤਨ ਉਸ ਪਾਸਿਓਂ ਹੀ ਜਾਣਾ ਸੀ ਜਿਸ ਰਸਤੇ ਮੈਂ ਬੈਠਾ ਸੀ। ਇੱਥੇ ਜ਼ਿਕਰਯੋਗ ਹੈ, ਜਦੋਂ ਹਜੂਰ ਸਾਹਿਬ ਤੋਂ ਨਗਰ ਕੀਰਤਨ ਨਿਕਲਦਾ ਹੈ ਤਾਂ ਜਿਹੜਾ ਘੋੜਾ ਗੁਰੂ ਸਾਹਿਬ ਲਈ ਤਿਆਰ ਕੀਤਾ ਜਾਂਦਾ ਹੈ, ਉਸ 'ਤੇ ਦੂਜੇ ਘੋੜਿਆਂ ਨਾਲੋਂ ਕੁਝ ਜ਼ਿਆਦਾ ਵਜ਼ਨ ਹੁੰਦਾ ਹੈ। ਉਹ ਪੈਰ ਦੱਬ ਦੱਬ ਕੇ ਤੁਰਦਾ ਹੈ ਅਤੇ ਤਰੇਲੀਓ ਤਰੇਲੀ ਹੋਇਆ ਹੁੰਦਾ ਹੈ, ਕਿਉਂਕਿ ਗੁਰੂ ਸਾਹਿਬ ਉਸ ਘੋੜੇ 'ਤੇ ਆਪ ਸਵਾਰ ਹੁੰਦੇ ਹਨ ਅਤੇ ਸੰਗਤ ਉਸ ਘੋੜੇ ਨੂੰ ਪੱਖਾ ਵੀ ਝੱਲਦੀ ਹੈ। ਉਹ ਮੁਸਲਮਾਨ ਕਹਿਣ ਲੱਗਾ ਕਿ ਜਦੋਂ ਨਗਰ ਕੀਰਤਨ ਮੇਰੇ ਤੋਂ ਕੁਝ ਕੁ ਦੂਰ ਹੀ ਸੀ, ਮੈਂ ਉੱਚੀ ਉੱਚੀ ਆਵਾਜ਼ਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਸੱਚੇ ਪਾਤਸ਼ਾਹ, ਮੇਰਾ ਕੌਣ ਹੈ, ਮੇਰਾ ਕੌਣ ਹੈ ਸੱਚੇ ਪਾਤਸ਼ਾਹ। ਮੈਂ ਅੰਦਰੋਂ ਬੈਰਾਗ ਨਾਲ ਭਰਿਆ ਇਹ ਆਵਾਜ਼ਾਂ ਦੇ ਰਿਹਾ ਸੀ ਕਿ ਅਚਾਨਕ ਗੁਰੂ ਸਾਹਿਬ ਵਾਲਾ ਘੋੜਾ ਜੋ ਪੈਰ ਨੱਪ ਨੱਪ ਕੇ ਮਸਾਂ ਹੀ ਤੁਰ ਰਿਹਾ ਸੀ, ਉਸਨੇ ਹਿਣਕ ਕੇ ਅਗਲੀ ਲੱਤਾਂ ਚੁੱਕੀਆਂ, ਇੱਕਦਮ ਦੌੜ ਕੇ ਸਾਰੀ ਸੰਗਤ ਦੇ ਵਿੱਚੋਂ ਬੇਕਾਬੂ ਹੋ ਕੇ ਮੇਰੇ ਕੋਲ ਜਿੱਥੇ ਮੈਂ ਬੈਠਾ ਸੀ ਉੱਥੇ ਆ ਗਿਆ ਅਤੇ ਆਪਣਾ ਇੱਕ ਖੁਰ ਚੁੱਕ ਕੇ ਮੇਰੇ ਮੱਥੇ ਨਾਲ ਛੁਆਇਆ। ਘੋੜੇ ਦੇ ਖੁਰ ਛੁਹਾਉਂਦਿਆਂ ਹੀ ਮੇਰੇ ਅੰਦਰ ਇੱਕ ਕਰੰਟ ਚੱਲਿਆ। ਮੇਰਾ ਸਾਰਾ ਤਨ ਕੰਬ ਗਿਆ। ਮੈਨੂੰ ਇੰਝ ਲੱਗਿਆ ਜਿਵੇਂ ਮੇਰਾ ਸਰੀਰ ਹਰਕਤ ਕਰ ਰਿਹਾ ਹੈ। ਘੋੜੇ ਨੇ ਦੂਸਰਾ ਖੁਰ ਵੀ ਮੇਰੇ ਮਸਤਕ ਨਾਲ ਲਗਾਇਆ। ਮੈਂ ਇੱਕਦਮ ਹੰਭਲਾ ਮਾਰ ਕੇ ਉੱਠ ਖੜ੍ਹਾ ਹੋਇਆ। ਇਹ ਦੇਖ ਕੇ ਸਾਰੀ ਸੰਗਤ ਬਹੁਤ ਹੈਰਾਨ ਹੋਈ ਅਤੇ ਜੈਕਾਰੇ ਗਜਾਉਣ ਲੱਗੀ। ਮੇਰਾ ਸਾਰਾ ਸਰੀਰ ਮੈਨੂੰ ਇੰਝ ਭਾਸ ਰਿਹਾ ਸੀ ਜਿਵੇਂ ਕਦੇ ਬਿਮਾਰ ਹੋਇਆ ਹੀ ਨਹੀਂ ਹੁੰਦਾ, ਇੱਕਦਮ ਫੁੱਲ ਵਾਂਗ ਹਲਕਾ ਫੁਲਕਾ। ਫਿਰ ਮੈਂ ਉੱਥੇ ਹੀ ਹਜੂਰ ਸਾਹਿਬ ਸੇਵਾ ਕਰਦਾ ਰਿਹਾ। ਫਿਰ ਗੁਰੂ ਸਾਹਿਬ ਦੀ ਪ੍ਰੇਰਣਾ ਸਦਕਾ ਮੈਂ ਆਪਣਾ ਕੰਮ ਤੋਰਿਆ। ਇੱਕ ਬੱਸ ਪਾਈ ਜਿਸ ਵਿੱਚ ਗੁਰੂ ਸਾਹਿਬ ਦੀ ਘੋੜੇ ਵਾਲੀ ਫੋਟੋ ਲਗਾਈ। ਹੌਲੀ ਹੌਲੀ ਕੰਮ ਵਿੱਚ ਵਾਧਾ ਹੁੰਦਾ ਗਿਆ। ਅੱਜ ਮੇਰੀਆਂ ਮੁੰਬਈ ਸ਼ਹਿਰ ਵਿੱਚ 100 ਬੱਸਾਂ ਚੱਲਦੀਆਂ ਹਨ ਅਤੇ ਮੈਂ ਹਰੇਕ ਬੱਸ ਵਿੱਚ ਗੁਰੂ ਸਾਹਿਬ ਦੀ ਘੋੜੇ ਵਾਲੀ ਤਸਵੀਰ ਲਗਾਈ ਹੈ। ਇਹ ਗੱਲ ਤੁਸੀਂ ਅੱਜ ਵੀ ਨਗਰ ਕੀਰਤਨ ਵਾਲੇ ਦਿਨ ਘੋੜੇ ਨੂੰ ਦੇਖ ਕੇ ਸਪਸ਼ਟ ਕਰ ਸਕਦੇ ਹੋ ਕਿ ਬਾਕੀ ਘੋੜੇ 'ਤੇ ਬਹੁਤ ਭਾਰ ਪਿਆ ਹੁੰਦਾ ਹੈ। ਕੁਝ ਬੀਬੀਆਂ ਭਾਈ ਧੱਕੇ ਨਾਲ ਘੋੜੇ ਦੇ ਅੱਗੇ ਹੁੰਦੇ ਹਨ ਕਿ ਘੋੜਾ ਸਾਡੇ ਵੀ ਲੱਤ ਮਾਰ ਦੇਵੇ, ਪਰ ਰਹਿਮਤ ਗੁਰੂ ਦੀ ਉਸ 'ਤੇ ਹੀ ਹੁੰਦੀ ਹੈ ਜੋ ਗੁਰੂ ਦਾ ਸੱਚਾ ਸ਼ਰਧਾਲੂ ਹੁੰਦਾ ਹੈ। ਧੱਕੇ ਨਾਲ ਗੁਰੂ ਸਾਹਿਬ ਦੀ ਕਿਰਪਾ ਦਾ ਪਾਤਰ ਨਹੀਂ ਬਣਿਆ ਜਾ ਸਕਦਾ। ਉਹ ਮੁਸਲਮਾਨ ਵੀਰ ਗੁਰੂ ਸਾਹਿਬ ਦਾ ਸੱਚਾ ਸ਼ਰਧਾਲੂ ਹੋ ਨਿਬੜਿਆ ਅਤੇ ਗੁਰੂ ਸਾਹਿਬ ਨੇ ਉਸਦੀ ਬਾਂਹ ਸੀ ਖੁਦ ਆਪ ਆ ਕੇ ਫੜੀ ਅਤੇ ਉਸ ਨੂੰ ਜੀਵਨ ਮਰਨ ਦੇ ਚੱਕਰਾਂ ਤੋਂ ਕੱਟ ਦਿੱਤਾ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਸਾਖੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।